ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋ ਰਿਹਾ ਨਵੀਂ ਰੈਸਪੀ ਦੇ ਨਾਲ। ਅੱਜ ਆਪਾਂ ਤਿਆਰ ਕਰਾਂਗੇ ਨਾਰੀਅਲ ਦੇ ਲੱਡੂ। ਇਹਨਾਂ ਨਾਰੀਅਲ ਦੇ ਲੱਡੂਆਂ ਨੂੰ ਤੁਸੀਂ ਭੋਗ ਪ੍ਰਸ਼ਾਦ ਜਾਂ ਫਿਰ ਘਰ ਦੇ ਵਿੱਚ ਮਠਿਆਈ ਦੇ ਤੌਰ ਤੇ ਵੀ ਵਰਤ ਸਕਦੇ ਹੋ। ਲਓ ਜੀ, ਤਿਆਰ ਕਰਦੇ ਹਾਂ ਆਪਾਂ ਨਾਰੀਅਲ ਦੇ ਲੱਡੂ। ਨਾਰੀਅਲ ਦੇ ਲੱਡੂ ਤਿਆਰ ਕਰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਕੈਪੀਟਲਸ ਫੂਡ ਦੇ ਵਿੱਚ। ਲਈ ਅਸੀਂ ਇੱਕ ਪੈਨ ਨੂੰ ਗਰਮ ਕੀਤਾ ਤੇ ਉਸ ਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਦੇਸੀ ਘਿਓ ਦਾ। ਦੇਸੀ ਘਿਓ ਮੈਲਟ ਹੋਣ ਤੇ ਜੋ ਥੋੜ੍ਹਾ ਜਿਹਾ ਗਰਮ ਹੋ ਜਾਵੇ ਤਾਂ ਅਸੀਂ ਉਸ ਦੇ ਵਿੱਚ ਪਾਵਾਂਗੇ ਅੱਧਾ ਕੱਪ ਫੁੱਲ ਮਖਾਣੇ। ਫੁੱਲ ਮਖਾਣਿਆਂ ਨੂੰ ਆਪਾਂ 1 ਤੋਂ 2 ਮਿੰਟ ਦੇ ਲਈ ਰੋਸਟ ਕਰਾਂਗੇ। ਜਦੋਂ ਫੁੱਲ ਮਖਾਣੇ ਚੰਗੀ ਤਰ੍ਹਾਂ ਰੋਸਟ ਹੋ ਜਾਣ ਤਾਂ ਉਹਨਾਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਆਪਣੇ ਫੁੱਲ ਮਖਾਣੇ ਰੋਸਟ ਹੋ ਗਏ ਨੇ, ਅਸੀਂ ਇੱਕ ਪਲੇਟ ਦੇ ਵਿੱਚ ਕੱਢ ਕੇ ਉਹਨਾਂ ਨੂੰ ਇੱਕ ਸਾਈਡ ਤੇ ਠੰਡਾ ਹੋਣ ਦੇ ਲਈ ਰੱਖ ਲਿਆ। 5 ਤੋਂ 7 ਮਿੰਟ ਹੋ ਗਏ, ਆਪਣੇ ਫੁੱਲ ਮਖਾਣੇ ਚੰਗੀ ਤਰ੍ਹਾਂ ਠੰਡੇ ਹੋ ਚੁੱਕੇ ਨੇ। ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਤੇ ਨਾਲ ਹੀ ਪਾਵਾਂਗੇ 10 ਤੋਂ 12 ਪੀਸ ਬਦਾਮ ਤੇ ਨਾਲ ਹੀ ਪਾਵਾਂਗੇ 10 ਤੋਂ 12 ਪੀਸ ਅਸੀਂ ਕਾਜੂ। ਇਹ ਸਾਰੇ ਸਮਾਨ ਦਾ ਅਸੀਂ ਇੱਕ ਫਾਈਨ ਪਾਊਡਰ, ਬਰੀਕ ਪਾਊਡਰ ਬਣਾ ਲਵਾਂਗੇ। ਬਰੀਕ ਪਾਊਡਰ ਬਣਾ ਕੇ ਆਪਾਂ ਇਸ ਨੂੰ ਵੀ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਹੁਣ ਇੱਥੇ ਆਪਾਂ ਇੱਕ ਹੋਰ ਕੜਾਹੀ ਨੂੰ ਗਰਮ ਕਰਾਂਗੇ ਤੇ ਉਸ ਦੇ ਵਿੱਚ ਪਾਵਾਂਗੇ 2 ਚਮਚ ਦੇਸੀ ਘਿਓ ਦੇ। ਦੇਸੀ ਘਿਓ ਜਦੋਂ ਗਰਮ ਹੋ ਗਿਆ ਤਾਂ ਅਸੀਂ ਇਸ ਦੇ ਵਿੱਚ ਪਾਵਾਂਗੇ 2 ਕੱਪ ਨਾਰੀਅਲ ਦਾ ਬੁਰਾਦਾ। ਦੋਸਤੋ, ਨਾਰੀਅਲ ਦਾ ਬੁਰਾਦਾ ਤੁਸੀਂ ਬਾਜ਼ਾਰ ਦੇ ਵਿੱਚੋਂ ਮੁੱਲ ਵੀ ਲੈ ਸਕਦੇ ਹੋ ਜਾਂ ਤਾਂ ਇਸ ਨੂੰ ਘਰ ਦੇ ਵਿੱਚ ਵੀ ਨਾਰੀਅਲ ਨੂੰ ਕੱਦੂਕਸ ਕਰਕੇ ਤਿਆਰ ਕਰ ਸਕਦੇ ਹੋ। 2 ਤੋਂ 3 ਮਿੰਟ ਆਪਾਂ ਇਸ ਨੂੰ ਬਿਲਕੁਲ ਸਲੋ ਸੇਕ ਤੇ ਰੋਸਟ ਕਰਦੇ ਜਾਵਾਂਗੇ ਤੇ ਜਦੋਂ 2 ਤੋਂ 3 ਮਿੰਟ ਹੋ ਜਾਣ ਤਾਂ ਜੋ ਅਸੀਂ ਪਾਊਡਰ ਫੁੱਲ ਮਖਾਣੇ, ਬਦਾਮ ਤੇ ਕਾਜੂ ਦਾ ਬਣਾਇਆ ਸੀ, ਉਹ ਵੀ ਇਸ ਦੇ ਵਿੱਚ ਪਾ ਦੇਵਾਂਗੇ ਤੇ ਫਿਰ ਇਸ ਨੂੰ ਆਪਾਂ ਸਲੋ ਸੇਕ ਤੇ ਹੌਲੀ ਹੌਲੀ ਰੋਸਟ ਕਰਦੇ ਜਾਵਾਂਗੇ, ਪਕਾਉਂਦੇ ਜਾਵਾਂਗੇ। ਜਦੋਂ ਥੋੜ੍ਹਾ ਜਿਹਾ ਬਰਾਊਨ ਹੋ ਜਾਣ ਤਾਂ ਇਸ ਦੇ ਵਿੱਚ ਆਪਾਂ ਪਾਵਾਂਗੇ 1 ਕੱਪ ਦੁੱਧ, ਜਾਂ ਇੱਥੇ ਤੁਸੀਂ ਤੋਲ ਕੇ 250 ਗ੍ਰਾਮ ਦੁੱਧ ਵੀ ਪਾ ਸਕਦੇ ਹੋ। ਤੇ ਦੁੱਧ ਪਾ ਕੇ ਇਸ ਨੂੰ ਆਪਾਂ 3 ਤੋਂ 4 ਮਿੰਟ ਹੋਰ ਸਲੋ ਸੇਕ ਤੇ ਹੀ ਪਕਾਉਂਦੇ ਜਾਵਾਂਗੇ। ਤੇ ਜਦੋਂ ਥੋੜ੍ਹਾ ਜਿਹਾ ਆਪਣਾ ਸਾਰਾ ਸਮਾਨ ਇੱਕਦਮ ਇਕੱਠਾ ਹੋਣ ਲੱਗ ਜਾਵੇ, ਕੜਾਹੀ ਛੱਡ ਦੇਵੇ, ਕੜਾਹੀ ਨੂੰ ਛੱਡ ਦੇਣ, ਆਪਣਾ ਸਾਰਾ ਸਮਾਨ ਇੱਕਦਮ ਇਕੱਠਾ ਹੋ ਜਾਵੇ ਤਾਂ ਅਸੀਂ ਇਸ ਦੇ ਵਿੱਚ ਪਾਵਾਂਗੇ 1 ਕੱਪ ਖੰਡ ਦਾ, ਜਾਂ ਤੁਸੀਂ ਇੱਥੇ 200 ਗ੍ਰਾਮ ਵੀ ਖੰਡ ਪਾ ਸਕਦੇ ਹੋ, ਜਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਜਿਸ ਤਰ੍ਹਾਂ ਮਿੱਠਾ ਖਾਣਾ ਤੁਸੀਂ ਪਸੰਦ ਕਰਦੇ ਹੋ ਉਸ ਤਰ੍ਹਾਂ ਤੁਸੀਂ ਖੰਡ ਦਾ ਇਸਤੇਮਾਲ ਕਰ ਸਕਦੇ ਹੋ। ਲਓ ਜੀ, ਆਪਣਾ ਹੁਣ ਜੋ ਨਾਰੀਅਲ ਦਾ ਲੱਡੂ ਬਣਾਉਣ ਦਾ ਪ੍ਰੋਸੈਸ ਇੱਕਦਮ ਤਿਆਰ ਹੋ ਗਿਆ। ਹੁਣ ਇਸ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਕੇ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। 5 ਤੋਂ 7 ਮਿੰਟ ਦੇ ਵਿੱਚ ਇਸ ਨੂੰ ਆਪਾਂ ਥੋੜ੍ਹਾ ਜਿਹਾ ਖਿਲਾਰ ਕੇ ਰੱਖ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਠੰਡਾ ਹੋ ਜਾਵੇ। ਲਓ, ਹੁਣ ਇਹਨਾਂ ਨੂੰ ਆਪਾਂ ਕੀ ਕਰਾਂਗੇ, ਠੰਡਾ ਹੋਣ ਤੋਂ ਬਾਅਦ ਆਪਾਂ ਇਸ ਦੇ ਲੱਡੂ ਬਣਾਵਾਂਗੇ। ਹੁਣ ਆਪਾਂ ਇੱਥੇ ਕੀ ਕਰਨਾ, ਆਪਣੇ ਹੱਥਾਂ ਨੂੰ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਕੇ ਇਸ ਦੇ ਛੋਟੇ ਛੋਟੇ ਲੱਡੂ ਵੱਟ ਲਵਾਂਗੇ। ਮੈਂ ਇਸ ਦੇ ਥੋੜ੍ਹਾ ਜਿਹਾ ਮੀਡੀਅਮ ਸਾਈਜ਼ ਦੇ ਹੀ ਲੱਡੂ ਵੱਟਾਂਗਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੋਰ ਨਵੇਂ ਨਵੇਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੋ ਵੀਰ, ਭੈਣ, ਮਿੱਤਰ, ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਜਾਵੇ। ਆਪਾਂ ਸਾਰੇ ਲੱਡੂ ਵੱਟ ਕੇ ਚੰਗੀ ਤਰ੍ਹਾਂ ਤਿਆਰ ਕਰ ਲੈਣੇ। ਹੁਣ ਆਪਾਂ ਉੱਪਰੋਂ ਇਸ ਨੂੰ ਗਾਰਨਿਸ਼ ਕਰਾਂਗੇ ਪਿਸਤੇ ਦੇ ਨਾਲ। ਦੋਸਤੋ, ਅਗਰ ਤੁਹਾਡੇ ਕੋਲ ਕੋਈ ਹੋਰ ਡਰਾਈ ਫਰੂਟ ਹੈ ਤਾਂ ਤੁਸੀਂ ਇਸ ਨੂੰ ਉਸ ਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ। ਮੇਰੇ ਕੋਲ ਪਿਸਤਾ ਸੀ ਤਾਂ ਮੈਂ ਪਿਸਤੇ ਦੇ ਨਾਲ ਇਹਨਾਂ ਨੂੰ ਗਾਰਨਿਸ਼ ਕਰਾਂਗਾ ਤੇ ਇੱਕ ਇੱਕ ਕਰਦੇ ਹੋਏ ਅਸੀਂ ਆਪਣੇ ਸਾਰੇ ਲੱਡੂਆਂ ਨੂੰ ਗਾਰਨਿਸ਼ ਕਰ ਲਵਾਂਗੇ। ਦੋਸਤੋ, ਇਸ ਤਰ੍ਹਾਂ ਦੀ ਮਠਿਆਈਆਂ ਦੀ ਵੀਡੀਓ ਅਸੀਂ ਹੋਰ ਵੀ ਲੈ ਕੇ ਆਉਂਦਾ ਰਹਾਂ ਤੇ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਆ ਕਰੋ ਜੀ। ਦੋਸਤੋ, ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਹੀ ਮਠਿਆਈਆਂ ਬਣਾ ਕੇ ਜ਼ਰੂਰ ਟਰਾਈ ਕਰਿਆ ਕਰੋ। ਬਾਜ਼ਾਰ ਦੇ ਵਿੱਚੋਂ ਮਠਿਆਈਆਂ ਖਰੀਦਣ ਲੱਗੇ ਪਰਹੇਜ਼ ਜ਼ਰੂਰ ਕਰਿਆ ਕਰੋ ਤਾਂ ਜੋ ਤੁਸੀਂ ਆਪਣੇ ਘਰ ਦੇ ਵਿੱਚ ਸ਼ੁੱਧ ਮਠਿਆਈਆਂ ਤਿਆਰ ਕਰ ਸਕੋ। ਇਸ ਤਰ੍ਹਾਂ ਦੀ ਅਸੀਂ ਵੀਡੀਓਜ਼ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਦੋਸਤੋ, ਜੁੜੇ ਰਹੋ ਕੈਪੀਟਲਸ ਫੂਡ ਦੇ ਨਾਲ। ਦੇਖੋ, ਆਪਣੇ ਇੱਕਦਮ ਸਵਾਦਿਸ਼ਟ ਨਰਮ ਨਾਰੀਅਲ ਦੇ ਲੱਡੂ ਬਣ ਕੇ ਬਿਲਕੁਲ ਤਿਆਰ ਨੇ ਜੀ। ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ।